ਪੰਜਾਬ ਸਰਕਾਰ ਦੇ ਨਸ਼ਾ ਵਿਰੋਧੀ ਅਭਿਆਨ ਨੂੰ ਵੱਡੀ ਕਾਮਯਾਬੀ ਉਸ ਸਮੇਂ ਹਾਸਲ ਹੋਈ ਜਦੋਂ ਟਾਰੀ ਸਬ ਡਿਵੀਜ਼ਨ ਪੁਲਿਸ ਨੇ 6 ਕਿਲੋ ਹਿਰੋਇਨ ਦੀ ਵੱਡੀ ਖੇਪ ਬਰਾਮਦ ਕੀਤੀ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਦਿਹਾਤੀ ਲਖਵਿੰਦਰ ਸਿੰਘ ਕਲੇਰ ਨੇ ਕਿਹਾ ਕਿ ਥਾਣਾ ਕਰੇਂਡਾ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਨੌਜਵਾਨ ਮੋਟਰਸਾਈਕਲ ਤੇ ਨਸ਼ੇ ਦੀ ਖੈਪ ਲੈ ਕੇ ਸ਼ਹਿਰ ਵੱਲ ਜਾ ਰਿਹਾ ਹੈ ਐਸਐਚਓ ਕਰੇਂਡਾ ਦੇ ਐਸਆਈ ਰਾਜਵੀਰ ਸਿੰਘ ਅਗਵਾਈ ਹੇਠ ਪੁਲਿਸ ਟੀਮ ਨੇ ਵਿਸ਼ੇਸ਼ ਨਕਕਾ ਲਗਾ ਕੇ ਨੌਜਵਾਨ ਨੂੰ ਰੋਕਿਆ ਤੇ ਉਸ ਦੀ ਤਲਾਸ਼ੀ ਦੌਰਾਨ ਉਸ ਦੇ ਬੈਗ ਤੋਂ 6 ਕਿਲੋ ਹਰਨ ਬਰਾਮਦ ਕੀਤੀ ਗਈ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਪਿਛਲੇ 4 ਮਹੀਨੇ ਤੋਂ ਵਾਰਸ ਸਮੇ ਤੋਂ ਸ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਸ਼ਾ ਜਿਤਨਾ ਨਸ਼ਾ ਬੁਰਦ ਜਿਆ ਚੱਲ ਰਿਹਾ ਉਹਦੇ ਕਾਰਨ ਸਾਡੇ ਮਾਨਯੋਗ ਡੀਆਈਜੀ ਸਰ ਸਦਾ ਨਾਨਕ ਸਿੰਘ ਜੀ ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ ਉਹਨਾਂ ਦੇ ਸਖਤ ਹਦਾਇਤਾਂ ਤੇ ਵੱਡਾ ਜਿਹੜਾ ਨਸ਼ਾ ਬੁਰਦ ਬਹਿਮ ਜਾਦੀ ਸੀ ਜਿਹੜੇ ਨਿਗਰਾਨੀ ਸਾਤੇ ਜਿਹੜੇ ਐਸਪੀ ਡੀ ਸਾਹਿਬ ਨੇ ਫਰੀਅ ਦਿੱਤੇ ਜੀ ਸਾਡੀ ਅਟਾਰੀ ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਹੈ ਜਦੋਂ ਸਾਡੇ ਐਸਐਚਓ ਘੰਡਾ ਦੀ ਸਾਡੀ ਟੀਮ ਜਿਹੜੀ ਹੈ ਸਹੀ ਰਾਜੀਵੀਰ ਸਿੰਘ ਇਨਚਾਰਜ ਕਾਂਗਰ ਨੇ ਕੋਈ ਇਨਫੋਰਮੇਸ਼ਨ ਸੀ ਕਿ ਨੌਜਵਾਨ ਜਿਹੜਾ ਵਾ ਨਸ਼ਿਆਂ ਦਾ ਧੰਦਾ ਕਰਦਾ ਤੇ ਉਹ ਸ਼ਹਿਰ ਵੱਲ ਨੂੰ ਬਾਰਡਰ ਸਾਈਡ ਤੋਂ ਜਿਹੜਾ ਵਾ ਖੇਪ ਲੈ ਕੇ ਜਾ ਰਿਹਾ ਤੇ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰਗੇਜ ਤੇ ਲੱਗੇ ਇਸ ਨੂੰ ਚੈੱਕ ਕਰ ਹੁੰਦੇ ਨੇ ਇਸਨੇ ਜਿਹੜਾ ਬੈਗ ਪਾਇਆ ਸੀ ਪਿੱਠੂ ਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ ਇਹਨੂੰ ਜਿਹੜਾ ਚੈੱਕ ਕੀਤਾ ਇਹਦੇ ਕੋਲ 6 ਕਿਲੋ ਹੈਰੋਨ ਜਿਹੜੀ ਆ ਉਹ ਬਰਾਮਦ ਹੋਈ ਹੈ। ਇਹਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ। ਜੋ ਕਾਰਵਾਈ ਅਮਚ ਜਾਂਦੀ ਗਈ ਹੈ। ਇਸ ਦਾ ਨਾਮ ਜਿਹੜਾ ਵਾ ਅ ਜੋਬਨਪ੍ਰੀਤ ਸਿੰਘ ਸਾਮਾ ਪਰ ਭਜਨ ਸਿੰਘ ਵਾਸੀ ਨਾਲ ਲਈ ਥਾਣਾ ਖਾਲੜਾ। ਇਹ ਖੇਪ ਦੇ ਕੋਲ 6 ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਹੈ। ਔਰ ਇਹਦੇ ਸਬੰਧ ਹੋਇਆ ਮੋਬਾਈਲ ਸਰਚ ਕਰਨ ਤੇ ਜਿਹੜਾ ਇਹ ਖੇਪ ਪਾਕਿਸਤਾਨ ਤੋਂ ਮਨਵਾਈ ਸੀ ਨੂੰ ਉੱਥੇ 베이스 ਮੰਨ ਲੋ ਜਿਹੜਾ ਹੈਗਾ ਉਹਨਾਂ ਦਾ ਉਹਨਾਂ ਦਾ ਸਬੰਧ ਹੈ ਇਹਦੇ ਨਾਲ। ਉਹਨੇ ਕਿ ਬਰਾਮਦ ਤੇ ਜਿਹੜੀ ਅਸੀਂ ਇਹ ਬਰਾਮਦ ਕੀਤੀ ਹੈ ਇਹਦੇ ਖਿਲਾਫ ਇਹਨੇ ਮਕਦਮਾ ਨੰਬਰ 295 ਅ ਜੁਰਮਾ 21C 885 ਐਨਡੀਪੀਐਸ ਐਕਟ ਦਾ ਥਾਣਾ ਕ੍ਰਿੰਡਾ ਸਾਡਾ ਜਿਹੜਾ ਸਬਡਿਵੀਜ਼ਨ ਦਾ ਉਹਦੇ ਵਿੱਚ ਦਰਜ ਕੀਤਾ ਹੈ। ਬਾਕੀ ਇਹ ਜਿਹੜੀ ਅਜੇ ਤਫਤੀਸ਼ ਚੱਲ ਰਹੀ ਹੈ ਕਿ ਹੋਵੇ ਕਿੰਨੂ ਇਹਨੇ ਸਪਲਾਈ ਕਰਨਾ ਸੀ ਉਹ ਹੀ ਤਜੀਜਾਤ ਕਰ ਰਹੇ ਨੇ। ਇਹਨੇ ਉਮਰ ਕਿਨੇ ਸਾਰੇ ਦੇ ਇਹਦੀ 23-24 ਸਾਲ ਮਗਰ ਇਹ ਜਨੀ ਦੇ ਛੂਟੀ ਉਮਰ ਦਾ ਜਿਸ ਸਮੇਂ ਦਾ ਲੰਘਾ ਕੇ ਕੰਨਾਂ ਜਿੱਕੇ ਨਾਲ ਸਾਥੀ ਨਹੀਂ ਹੋਣਦੇ ਤੇ ਕੋਸ਼ਿਸ਼ ਕਰ ਰਹੇ ਹਾਂ ਨਾ ਸਮਾਂ ਥੋੜਾ ਸੀਗਾ ਕੱਲ ਲੇਟ ਆਵਰ ਦਾ ਪਰਚਾ ਬਾਕੀ ਇਹ ਵੀ ਛਾਂਨੀ ਨਾਦਰ ਮਾਨ ਲੈ ਕੇ ਹੋਰ ਗੱਲ ਕਰਾਂਗੇ ਕਿ ਇਹ ਪਾਕਿਸਤਾਨ ਤੋਂ ਕਿੱਥੋਂ ਕਿੱਥੋਂ ਮੰਗਾਈਏ ਤੇਨੇ ਸਪਲਾਈ ਕਿੰਨੂੰ ਕਰਨੀ ਸੀ ਇਹ ਵੀ ਗੱਲ ਤਾਂ ਰੱਖਿਆ ਹਾਂ ਜੀ ਕਿ ਸਾਡੀ ਮੁਸ਼ਕਿਲ ਹੈ ਹੋਰ ਵੀ ਇਹਦੇ ਲਿੰਕ ਨੂੰ ਆਉਣ ਜਾਂ ਹੋਰ ਕਿਹੜੇ ਖੇਤਰੇ ਕੋਲੋਂ ਹੈ ਜਾਂ ਇਹਦੇ ਸਾਥੀਆਂ ਕੋਲ ਤਦੋਂ ਹੋ ਸਗਰੀ ਇਹਦੇ ਬਾਰੇ ਹੁਣ ਪਾਸ ਪੇਸ਼ ਕਰਨ ਚੱਲੇ ਆ ਇਹਦਾ ਜੈ ਸਾਹਿਬ ਦੇ ਪੁਲਿਸ ਕਮਾਂਡ ਲੈ ਕੇ ਫਿਰ ਇਹ ਵੀ ਛਾਂਨੀ ਦੁਬਾਰਾ ਸਟਾਰਟ ਇਹ ਪਹਿਲਾਂ ਵੀ ਕੋਈ ਨਹੀਂ ਪਰ ਮਾਮਲੇ ਬਿਨਰ ਤੇ ਮਾਮਲਾ ਖੋਤੇ ਦਰਜ ਨਹੀਂ ਲਾ ਸਪੰਡਰ ਜਿਹੜਾ ਫੋਨ ਚੈੱਕ ਕਰਾ ਕੇ ਪਤਾ ਲੱਗਾ ਕਿ ਹੈ ਕਿ ਪਤਾ ਲੱਗਾ ਪਾਕਿਸਤਾਨ ਦੇ ਕਿਸ ਪਾਸ ਕਰਦੇ ਨਸੰਪਰਕ ਤੇ ਕੋਈ ਨਾਮ ਤਾਂ ਪਤਾ ਲੱਗ ਗਿਆ ਫੋਨ ਤੇ ਨੰਬਰ ਵੀ ਹੈ ਗਿਆ ਲੇਕਿਨ ਐਸ ਵੇਲੇ ਡਿਸਕਲੋਜ਼ ਨਹੀਂ ਕਰਾਂਗੇ ਅੱਜ ਤਾਂ ਸਾਰਾ ਕੁਝ ਦੱਸਿਆ ਜਾਵੇ ਮਾਮਲੇ ਦੀ ਕੋਈ ਇਹਨਾਂ ਦੁਕਾਨੇ ਤੇ ਜਿਹੜੇ ਨਾਗਰਿਕਾਂ ਨਾਲ ਨਾਗਲੀ ਹਾਂਜੀ ਨਾਗਲੀ ਖਾਣਾ ਖਾ ਰਹਾ ਕਿ ਕਿਤੇ ਰਿਡ ਦਾ ਮਤਲਬ ਤੁਸੀਂ ਉਹ ਅਨੀ ਉਥੇ ਕਿਤੀ ਸੀ ਉਤੋਂ ਨਹੀਂ ਅਜੇ ਕੁਝ ਹੋਰ ਮਿਲਿਆ ਫਿਰ ਆ ਕੇ ਇੱਕ ਮਈਆ ਬਾਕੀ ਦੀ ਪੁੱਛੀ ਇਸ ਦੇ ਦੌਰਾਨ ਪਤਾ ਲੱਗੂਗਾ ਉਹ ਕਿਹੜਾ ਨੰਬਰ ਐਕਟਿਵ ਹੈ ਇਹ ਐਕਸਾਉਟ ਹੈ ਐਕਸਾਉਟ ਇਹਦੇ ਬਾਰੇ ਵੀ ਅਜੇ ਨੇ ਕਲੀਅਰ ਕੀਤਾ ਲੇਕਿਨ ਸਾਲਤੋ ਐਕਟਿਵ ਹੈ ਰੀਕੋਸ਼ਿਸ਼ ਦੇ ਦੌਰਾਨ ਪਤਾ ਲਗਾ ਮੋਬਾਈਲ ਦੇ ਸਾਲਤੋ ਕੀ ਕਰ ਰਹੇ ਹੋ ਸਰ ਇਹ ਫ੍ਰੀ ਹੈ ਫਸਟ ਟੂ ਦਾ ਬਾਕੀ ਕੀ ਇਹ ਜੀ ਮਨੀ ਹੈ ਇਹ ਕਿਹੜਾ ਕੁਛ ਸਾਡੇ ਇਹ ਅਰਨਿੰਗ ਮਨੀ ਸ਼ੋਰ ਅਰਨਿੰਗ ਮਨੀ